ਕਿ Kdahparshaad ਜਿਹੜਾ ਸਿੱਖੀ ਵਿੱਚ ਇੰਨੀ ਸ਼ਰਧਾ ਨਾਲ ਕਰਵਾਇਆ ਜਾਂਦਾ ਹੈ, ਕਿੱਥੇ ਸ਼ੁਰੂ ਹੋਇਆ? ਨਾਨਕ ਮੱਤੇ। ਜਦੋਂ ਸਿੱਧ ਬੁੱਢੇ ਬਣ ਗਏ ਤੇ ਕਹਿਣ ਲੱਗੇ, ਜੀ ਤਪਾ ਜੀ, ਤੁਹਾਨੂੰ ਤਾਂ ਜਾਣੀਏ ਜੇ ਇੱਥੇ ਬੈਠਿਆਂ ਹੀ ਨਾ ਇਹੋ ਜਿਹੀ ਕੁਝ ਚੀਜ਼ ਖਵਾਓ ਜਿਹੜੀ ਅਸੀਂ ਬੁੱਢੇ ਖਾ ਸਕੀਏ। ਤੇ ਫਿਰ Guru nanak dev ji ਮਹਾਰਾਜ ਨੇ ਦੇ ਅੰਦਰ ਇੱਛਾ ਪੈਦਾ ਹੋਣੀ ਸੀ, ਬ੍ਰਹਮਾ ਤੇ ਵਿਸ਼ਨੂੰ ਤੇ ਸ਼ਿਵਾ ਤਿੰਨੇ ਜਾਣੇ ਤਿੰਨ ਚੀਜ਼ਾਂ ਲੈ ਕੇ ਆ ਗਏ। ਕਿਸੇ ਨੇ ਘਿਓ ਚੁੱਕਿਆ, ਕਿਸੇ ਨੇ ਆਟਾ ਚੁੱਕਿਆ ਹੋਇਆ, ਕੋਈ ਨਾਲ ਪਾਣੀ ਲੈ ਆਇਆ। ਤੇ ਹਜ਼ੂਰ ਨੇ ਫਿਰ Kdahparshaad ਤਿਆਰ ਕੀਤਾ, ਅਰਦਾਸ ਕਰਕੇ ਟਕਾ ਰੱਖ ਕੇ ਫਿਰ ਹਜ਼ੂਰ ਕਹਿਣ ਅਰਦਾਸ ਕੀਤੀ ਅਕਾਲ ਪੁਰਖ ਵਾਹਿਗੁਰੂ ਨੂੰ ਅਰਪਣ ਕਰਕੇ ਤੇ ਕਹਿਣ ਲੱਗੇ, ਸਿੱਧੋ ਹੱਥ ਕਰੋ ਜਾਂ ਆਪਣੇ ਕਾਸੇ ਕਰੋ। ਉਹਨਾਂ ਨੇ ਆਪਣੇ ਕਾਸੇ ਕੀਤੇ ਲੱਕੜੀ ਦੇ ਠੂਠੇ, ਹਜ਼ੂਰ ਪਾ ਪਾ ਕੇ ਹੱਥਾਂ ਨਾਲ ਭਰੀ ਗਏ ਉਹਨਾਂ ਦੇ ਤੇ ਕਹਿਣ ਛਕੋ, ਬਸ Kdahparshaad ਮੂੰਹ 'ਚ ਪਾ ਲਓ ਤੇ ਮੂੰਹ ਬੰਦ ਕਰ ਲਓ, ਦੇਖਣਾ ਅੰਦਰ ਜਾਂਦਾ ਹੈ ਕਿ ਨਹੀਂ ਜਾਂਦਾ। ਪਿਆਰ ਨਾਲ ਆਖੋ। ਤੋ Kdahparshaad ਦੀ ਜਨਮ ਭੂਮੀ ਗੁਰਦੁਆਰਾ ਗੁਰੂ ਨਾਨਕ ਮਤਾ ਯੂਪੀ, ਜਿਸ ਨੂੰ ਪਹਿਲਾਂ ਗੋਰਖ ਮਤਾ ਕਿਹਾ ਜਾਂਦਾ ਸੀ, ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਇੱਥੇ ਹੀ ਬਚਨ ਕੀਤੇ ਸਨ, ਸਿੱਖ ਨੂੰ ਕੋਈ ਭੀੜਾ ਬਣੇ, Kdahparshaad ਤਿਆਰ ਕਰਕੇ ਤੇ ਇੱਕ ਟਕਾ ਰੱਖ ਕੇ ਅਰਦਾਸ ਕਰੇ, ਮੈਂ ਬਹੁੜੀ ਕਰਾਂਗਾ, ਮੈਂ ਉਹਦੀ ਸਹਾਇਤਾ ਕਰਾਂਗਾ। ਪਿਆਰ ਨਾਲ ਆਖੋ ਸ੍ਰੀ। ਹੁਣ ਅਸੀਂ ਅਰਦਾਸ Kdahparshaad ਤਾਂ ਕਰਾਉਂਦੇ ਹਾਂ, ਪਰ ਟਕਾ ਕਦੇ ਨਹੀਂ ਰੱਖਿਆ। ਟਕਾ ਨਹੀਂ ਰੱਖਦੇ ਕਿਉਂਕਿ ਹੁਣ ਸਮਝਦੇ ਹਾਂ ਵੀ ਅਮੀਰ ਹੋ ਗਏ ਹਾਂ, ਟਕਾ ਕਿਉਂ ਰੱਖੀਏ। ਪਰ ਮਰਿਆਦਾ, ਧਰਮ ਦੀ ਮਰਿਆਦਾ ਹੁੰਦੀ ਏ। ਜਦੋਂ ਕੋਈ ਮਾਈ ਭਾਈ ਪ੍ਰਾਣੀ Kdahparshaad ਗੁਰੂ ਚਰਨਾਂ ਵਿੱਚ ਭੇਟ ਕਰੇ, 2 ਪੈਸੇ ਜ਼ਰੂਰ ਭੇਟ ਰੱਖੇ, ਇਹ ਗੁਰੂ ਕਾ ਹੁਕਮ। ਪਿਆਰ ਨਾਲ ਆਖੋ ਸ੍ਰੀ ਵਾਹਿਗੁਰੂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਜੋ ਗੁਰਧਾਮ ਸਨ, ਉੱਥੇ ਪ੍ਰਸ਼ਾਦ ਜਦੋਂ ਪਹਿਲਾਂ ਕਰਵਾਈਦਾ ਸੀ, ਹੁਣ ਦਾ ਤਾਂ ਪਤਾ ਨਹੀਂ, ਉਹ ਨਾਲ ਟਕਾ ਦਿੰਦੇ ਸੀ। Kdahparshaad ਦੀ ਜਦੋਂ ਦੇਣਾ ਤਾਂ ਨਾਲ ਇੱਕ ਟਕਾ ਰੱਖ, ਉਹ ਜਾ ਕੇ ਗੁਰੂ ਮਹਾਰਾਜ ਨੂੰ ਭੇਟ ਕੀਤਾ ਜਾਂਦਾ ਸੀ। ਇੰਜ Kdahparshaad ਗੁਰੂ ਨਾਨਕ ਮਤੇ ਗੁਰੂ ਨਾਨਕ ਸਾਹਿਬ ਨੇ ਬਣਾਇਆ ਤੇ ਸਿੱਖੀ ਨੂੰ ਹੁਕਮ ਕੀਤਾ ਕਿ ਟਕਾ ਰੱਖ ਕੇ Kdahparshaad ਗੁਰੂ ਨੂੰ ਭੇਟ ਕਰਨਾ ਹੈ ਤੇ ਮੈਂ ਬਹੁੜੀ ਕਰਾਂਗਾ, ਸਹਾਇਤਾ ਕਰਾਂਗਾ, ਰੱਖਿਆ ਕਰਾਂਗਾ।